ਸਾਡੇ ਬਠਿੰਡੇ ਦਾ ਮਾਨ ਜ਼ਿਲ੍ਹੇ ਦਾ ਰਾਮਪੁਰਾ ਖੜੇ ਆ ਸ਼ਹਿਰ 'ਚ ਅਸੀਂ, ਐਮਡੀ ਨਿਊਟ੍ਰੀਸ਼ਨ ਵਾਲੇ, ਜਿੰਮ ਵਾਲੇ ਮੁੰਡੇ, ਕੌਡੀ ਵਾਲੇ ਮੁੰਡੇ ਬਾਈ ਕੋਲੋਂ ਪ੍ਰੋਟੀਨ ਤੋਂ ਲੈ ਕੇ ਹਰ ਤਰ੍ਹਾਂ ਦਾ ਸਮਾਨ ਲੈ ਸਕਦੇ ਆ ਰੀਜਨਲ, ਬਿਨਾਂ ਸਾਈਡ ਇਫੈਕਟ ਤੋਂ। ਅੱਜ ਸਿਆਮਾ ਅਤਰ ਦੇ ਆਇਆ ਸੀ ਵੀਰ।
ਹੂੰ
ਵੀਰ ਕਹਿੰਦਾ ਦੇਖ ਕੇ ਆਈਏ ਖੁਸ਼ਬੂਆਂ ਕਿਵੇਂ ਆ, ਹਨਾ? ਕਿਵੇਂ ਲੱਗਿਆ ਵੀਰੇ?
ਹੂੰ ਬਹੁਤ ਵਧੀਆ ਬਈ।
ਹਾਂ।
ਅੱਜ ਵੈਸੇ ਤਾਂ ਸ਼ਹਿਰ ਤਾਂ ਸਾਡਾ ਆਪਦਾ ਹੀ ਆ, ਇੱਥੇ ਹੀ ਜੰਮੇ ਆ, ਇੱਥੇ ਹੀ ਪਲੇ ਆ, ਰਾਮਪੁਰਾ ਫੂਲ ਸ਼ਹਿਰ ਆ ਤੇ ਭਰਾ ਖੜਾ ਆਪਣਾ, ਤੇ ਆਹ ਭਰਾਵਾਂ ਨੇ ਰਲ ਕੇ ਦੁਕਾਨ ਕੀਤੀ ਹੈ।
ਹੂੰ ਹੂੰ
ਇਹਨਾਂ ਦੀ ਫਰੈਂਚਾਈਜ਼ੀ ਹੈ ਸ਼ਾਮਾ ਅਤਰ ਦੇ ਨਾਂ ਤੇ।
ਹੂੰ
ਰਾਮਪੁਰਾ ਫੂਲ ਦੇ ਵਿੱਚ ਐਡਰੈਸ ਹੈ ਜੀ, ਬਹੁਤ ਫੇਮਸ ਲੋਕੇਸ਼ਨ ਦੇ ਉੱਤੇ ਇਹਨਾਂ ਨੇ ਦੁਕਾਨ ਕੀਤੀ ਆ, ਆਰੀਆ ਸਕੂਲ ਰੋਡ, ਰਾਮਪੁਰਾ ਫੂਲ।
ਹੂੰ
ਤੇ ਇਹਨਾਂ ਕੋਲ ਮਤਲਬ ਜੇ ਮੈਂ ਤੁਹਾਨੂੰ ਇੱਕ ਗੱਲ ਚ ਕੰਪਲੀਟ ਕਰਦਾ ਵੀ ਜੇ ਤੁਹਾਡੇ ਮਾਈਂਡ ਦੇ ਵਿੱਚ ਆਉਂਦਾ ਨਾ ਵੀ ਪਰਫਿਊਮ ਜਾਂ ਅਤਰ ਕਿੱਥੋਂ ਲਈਏ, ਵੀ ਸਾਨੂੰ ਵੈਰਾਈਟੀ ਨਹੀਂ ਮਿਲਦੀ, ਤਾਂ ਦਿਮਾਗ 'ਚ ਇੱਕ ਗੱਲ ਬਿਠਾ ਲਿਓ, ਜਿੰਨੇ ਵੀ ਰਾਮਪੁਰੇ ਦੇ ਆਸੇ-ਪਾਸੇ ਦੇ ਇਲਾਕੇ ਪਿੰਡਾਂ ਤੋਂ ਆ ਮੁੰਡੇ, ਰਾਮਪੁਰੇ ਤੋਂ ਆ, ਵੀ ਤੁਹਾਡੇ ਸ਼ਹਿਰ ਦੇ ਵਿੱਚ ਸ਼ਾਮਾ ਅਤਰ ਆਰੀਆ ਸਕੂਲ ਰੋਡ ਤੇ ਇਹਨਾਂ ਦਾ ਸਟੋਰ ਖੁੱਲ ਗਿਆ।
ਹੂੰ
ਤੇ ਇੱਥੇ ਤੁਹਾਨੂੰ ਇਦਾਂ ਦੀਆਂ ਜਿਹੜੀਆਂ ਖੁਸ਼ਬੂਆਂ, ਮਤਲਬ ਇਹਨੇ ਇਹ ਕਹਿੰਦੇ ਸਾਢੇ ਪੰਜ ਸੌ ਤਰ੍ਹਾਂ ਦੇ ਜਿਹੜੇ ਇਹਨਾਂ ਕੋਲ ਖੁਸ਼ਬੂਆਂ ਇਸ ਟਾਈਮ ਅਵੇਲੇਬਲ ਹੈਗੀਆਂ। ਇਹਨਾਂ ਦੇ ਵਿੱਚ ਜਿਹੜੇ ਜਿਹੜੇ ਤੁਸੀਂ ਫਿਲਮਾਂ 'ਚ ਨਹੀਂ ਸੁਣਦੇ ਹੁੰਦੇ, ਕੋਕੋ ਸ਼ਨੈਲ ਹੈ ਆ, ਪਰਪਲ ਊਦ, ਅਰਮਾਨੀ ਹੋ ਗਿਆ, ਟੌਮ ਫੋਰਡ, ਇਹ ਨਾਰਮਲ ਬੰਦੇ ਦੀ ਰੇਂਜ ਤੋਂ ਪਰੇ ਦੇ ਅਤਰ ਹੈ ਜਾਂ ਪਰਫਿਊਮ ਹੈ ਇਹ, ਜਿਹੜੇ ਆਪਾਂ ਲੈਣ ਬਾਰੇ ਕਹਿੰਦੇ ਸੋਚਦੇ ਨਹੀਂ ਹੈਗੇ, ਬਹੁਤ ਮਹਿੰਗੇ ਆ। ਪਰ ਇਹਨਾਂ ਨੇ ਐ ਸੇਲ ਲਾਤੀ ਵੀ ਤਿੰਨ ਸੌ ਰੁਪਏ ਤੋਂ ਸ਼ੁਰੂ ਕਰੋ ਤੇ ਵੱਧ ਤੋਂ ਵੱਧ ਬਾਰਾਂ ਸੌ, ਪੰਦਰਾਂ ਸੌ, ਅਠਾਰਾਂ ਸੌ ਤੱਕ ਤੁਹਾਨੂੰ ਜਿਹੜੀ ਖੁਸ਼ਬੂ ਤੁਸੀਂ ਮੰਗੋਗੇ ਉਹ ਇਹ ਅਵੇਲੇਬਲ ਕਰ ਦੇਣਗੇ। ਆ ਮੈਂ ਵੀ ਹੁਣੇ ਲਿੱਤਾ, ਇਹ ਡਿਓਰ ਦਾ ਲਿੱਤਾ ਹੈਗਾ। ਮਤਲਬ ਇਹਨਾਂ ਕੋਲ ਆ ਕੇ ਦਸ ਪੰਦਰਾਂ ਖੁਸ਼ਬੂਆਂ ਤਾਂ ਮੈਂ ਆਪ ਲਾ ਕੇ ਦੇਖੀਆਂ, ਬੰਦਾ ਉਲਝ ਜਾਂਦਾ ਵੀ।
ਗੋਆ ਵਾਲੀ ਕਹਾਣੀ ਵੀ ਦੱਸ ਦਿਓ।
ਹਾਂ, ਆ ਹੁਣੇ ਮੈਂ ਪਿੱਛੇ ਗੋਆ ਜਾ ਕੇ ਆਇਆਗਾ, ਉੱਥੇ ਮੈਨੂੰ ਲੱਗਦਾ ਪੰਤਾਲੀ ਸੌ ਰੁਪਏ ਦਾ ਪਰਫਿਊਮ ਲਿੱਤਾ ਮੈਂ, ਤੇ ਪੰਤਾਲੀ ਸੌ ਰੁਪਏ ਦਾ ਲੈ ਕੇ ਵੀ ਮਨ 'ਚ ਇਹ ਡਾਊਟ ਸੀਗਾ ਵੀ ਸਾਲਾ ਜਾ ਕੇ ਘਰੇ ਕਿਹੋ ਜਿਹਾ ਨਿਕਲੂ, ਕਿਉਂਕਿ ਇੰਨਾ ਮਹਿੰਗਾ ਕਦੇ ਲਿੱਤਾ ਤਾਂ ਹੈ ਨਹੀਂ ਆਪਾਂ।
ਹੂੰ
ਉਹਨਾਂ ਨੇ ਕੀ ਕੀਤਾ, ਮੈਨੂੰ ਸੀਲ ਦੇਤੀ ਬੰਦ, ਕਹਿੰਦੇ ਬਈ ਇੱਥੇ ਖੋਲ ਨਹੀਂ ਸਕਦੇ, ਵੀ ਘਰੇ ਜਾ ਕੇ ਆਪਦਾ ਖੋਲੋ ਕਰੋ, ਚਾਹੇ ਉਹ ਜਿਹਾ ਮਰਜ਼ੀ ਹੋਵੇ, ਮਾੜਾ ਹੋਵੇ ਚੰਗਾ ਹੋਵੇ।
ਹੂੰ ਹੂੰ ਹਲੋ, ਹਾਂ।
ਇੱਥੇ ਤੁਸੀਂ ਇੱਕ ਚੀਜ਼ ਹੈਗੀ ਆ, ਪਈਆਂ ਸਾਰੀਆਂ ਡੱਬੀਆਂ ਖੁੱਲੀਆਂ, ਇਹਨੂੰ ਚੱਕੋ, ਇੱਥੋਂ ਟੈਸਟ ਕਰੋ, ਲਾ ਕੇ ਦੇਖੋ ਜਿਹੜਾ ਤੁਹਾਨੂੰ ਸੈੱਟ ਲੱਗਦਾ ਮੇਰਾ ਵੀਰ।
ਹੂੰ ਹੂੰ
ਮਹਿੰਗੇ ਤੋਂ ਮਹਿੰਗੇ ਬ੍ਰਾਂਡ ਦਾ ਪਰਫਿਊਮ, ਜਿਹੜੀ ਇਹਨਾਂ ਕੋਲ ਸਮੈਲ ਆ, ਅਤਰ ਆ, ਸਾਰੇ ਅਵੇਲੇਬਲ ਆ। ਜਿੱਥੇ ਵੀ ਹੁਣ ਤੁਸੀਂ ਜਾਣਾਗਾ, ਵਿਆਹ ਸ਼ਾਦੀ ਦਾ ਸੀਜ਼ਨ ਆ, ਠੀਕ ਹੈ, ਬਾਕੀ ਤਿੰਨ ਤਿੰਨ ਦਿਨ ਆਪਾਂ ਉਹ ਵੀ ਤੁਹਾਨੂੰ ਪਤਾ ਪੰਜਾਬੀ ਠੰਡ 'ਚ ਨਹਾਉਂਦੇ ਨਹੀਂ, ਤੇ ਆਹ ਤੁਹਾਡੇ ਲਈ ਬੈਸਟ ਚੁਆਇਸ ਆ ਅਤਰ, ਠੀਕ ਹੈ। ਜਿਹੜੀ ਮੇਰੇ ਦੇਖੋ ਮੇਰੀ ਪਰਸਨਲੀ ਚੁਆਇਸ ਹੈ ਡਿਓਰ, ਬਾਕੀ ਸ਼ਨੈਲ ਹੋ ਗਿਆ ਤੇ ਟੌਮ ਫੋਰਡ ਹੋ ਗਿਆ ਤੇ ਗੁੱਚੀ ਹੋ ਗਿਆ, ਇਹਨਾਂ ਕੋਲ ਸਾਰੇ ਅਵੇਲੇਬਲ ਹੈਗੇ ਇਸ ਟਾਈਮ। ਤਾਂ ਇੱਕ ਵਾਰ ਮੌਕਾ ਜ਼ਰੂਰ ਦਿਓ। ਲੋਕੇਸ਼ਨ ਤੁਹਾਨੂੰ ਮੈਂ ਫੇਰ ਦੱਸ ਦਿੰਦਾ, ਆਰੀਆ ਸਕੂਲ ਰੋਡ, ਰਾਮਪੁਰਾ ਫੂਲ, ਤੇ ਆ ਵੀਡੀਓ 'ਚ ਇਹਨਾਂ ਦਾ ਨੰਬਰ ਚੱਲੀ ਜਾਂਦਾ, ਕੰਟੈਕਟ ਕਰ ਸਕਦੇ ਹੋ।
ਫੋਟੋ ਬਾਈ ਤੋਂ ਪੁੱਛ ਲਓ।
ਫੋਨ ਮੇਰਾ ਵੀਰ ਸਾਰਿਆਂ ਦਾ ਚੱਕਦੇ ਆ ਇਹ, ਤੇ ਜੇ ਕਿਸੇ ਨੇ ਆਉਣਾ ਤਾਂ ਬਾਕੀ ਮੇਰਾ ਨਾਂ ਲੈ ਜਾਓ ਮੇਰਾ ਵੀਰ, ਸਪੈਸ਼ਲ ਡਿਸਕਾਊਂਟ ਤੇ ਤੁਹਾਨੂੰ ਚਾਹ ਪਾਣੀ ਕਰਾ ਕੇ ਤੋਰਾਂਗੇ। ਇੱਥੇ ਐ ਨਹੀਂ ਹੈਗਾ ਵੀ ਤੁਹਾਡੀ ਕੋਈ ਇੱਜ਼ਤ ਨਹੀਂ ਹੋਣੀ। ਆਇਓ ਮੇਰਾ ਵੀਰ ਜ਼ਰੂਰ, ਇੱਕ ਵਾਰ ਮੌਕਾ ਦਿਓ, ਠੀਕ ਹੈ। ਬਾਕੀ ਆਪਾਂ ਲੈ ਲਿਆ ਭਰਾ, ਹੁਣ ਤੁਹਾਡੀ ਵਾਰੀ ਆ, ਠੀਕ ਹੈ ਨਾ।
ਧੰਨਵਾਦ, ਜਿਉਂਦਾ ਰਹੇ। ਤੇ ਉਹ ਬਾਈ ਤੋਂ ਪੁੱਛ ਲਵਾਂਗੇ।
ਹਾਂਜੀ ਵੀਰੇ, ਨੰਬਰ?
ਨੜਿਨਵੇਂ ਇੱਕ ਸੌ ਅਠਵੰਜਾ ਵੀਰੇ, ਜ਼ੀਰੋ ਛਿਆਨਵੇਂ ਤੇਈ।
ਠੀਕ ਹੈ ਬਾਈ।